ਮਹੱਲਾ ਪੰਜਵਾਂ। ਬਾਹਰ ਜਾਉ ਗੁਰ ਆਪਣੇ ਉਪਰਾ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਹਾ ਉਦਿਆਨ ਅੰਧਕਾਰ ਮਹਿ, ਜਿਨ ਸੀਧਾ ਮਾਰਗ ਦਿਖਾਇਆ। ਬਾਹਰ ਜਾਉ ਗੁਰ ਆਪਣੇ ਉਪਰਾ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਹਾ ਉਦਿਆਨ ਅੰਧਕਾਰ ਮਹਿ, ਜਿਨ ਸੀਧਾ ਮਾਰਗ ਦਿਖਾਇਆ। ਹਮਰੇ ਪ੍ਰਾਨ ਗੋਪਾਲ ਗੋਬਿੰਦਾ, ਈਆ ਉਹਾ ਸਰਬ ਥੋਕ ਕੇ, ਜਿਸੇ ਹਮਾਰੀ ਚਿੰਦਾ। ਰਹਾਉ। ਜਾ ਕੇ ਸਿਮਰਨ ਸਰਬ ਨਿਧਾਨਾ, ਮਾਨ ਮਹਤ ਪਤ ਪੂਰੇ। ਨਾਮ ਲੈਤ ਕੋਟ ਅਗਨਾਸੈ, ਭਗਤਾ ਬਾਸ਼ੇ ਸਭ ਥੂਰੇ। ਸਰਬ ਮਨੋਰਥਾ ਜੇ ਕੋ ਚਾਹੈ, ਸੇਵਾ ਏਕ ਨਿਧਾਨਾ। ਪਾਰ ਬ੍ਰਹਮਾ ਅਪਰੰਪਰ ਸੁਆਮੀ, ਸਿਮਰਤਾ ਪਾਰ ਪੁਰਾਨਾ। ਸੀਤਲ ਸਾਤ ਮਾ ਸੁਖ ਪਾਇਆ, ਸੰਤ ਸੰਗ ਰਹਿਓ ਓਲਾ। ਹਰ ਧਨ ਸੰਚਨ ਅਰ ਨਾਮ ਭੋਜਨ, ਇਹੋ ਨਾਨਕ ਕੀਨੋ ਚੋਲਾ।
ਸੀਤਲ ਸਾਤ ਮਹਾ ਸੁਖ ਪਾਇਆ। ਸੰਤ ਸੰਗ ਰਹਿਓ ਓਲਾਇ। ਹਰ ਤਨ ਸੰਚਨ ਅਰ ਨਾਮ ਭੋਜਨ, ਇਹੋ ਨਾਨਕ ਕੇਨੋ ਚੋਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਬਾਹਰ ਜਾਉ ਗੁਰ ਆਪਣੇ ਉਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਹਾ ਉਦਿਆਨ ਅੰਧਕਾਰ ਮੈਂ, ਜਿਨ ਸੀਧਾ ਮਾਰਗ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸ ਕਿਰਪਾਨ ਖੰਡੋ ਖੜਕ, ਤੁਬਕ ਤਬਰ ਅਰ ਤੀਰ। ਸਹਿ ਸਰੋਹੀ ਸਹਥੀ ਜਹੀ ਹਮਾਰੇ ਪੀਰਾ। ਤੀਰ ਤੁਹੀ ਸਾਥੀ ਤੁਹੀ, ਤੁਹੀ ਤਵਰ ਦਰਬਾਰ। ਨਾਮ ਤਿਹਾਰੋ ਜੋ ਜਪੈ, ਭਏ ਸਿੰਧ ਭਵ ਪਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਦੇਵਗੰਧਾਰੀ ਪਾਤਸ਼ਾਹੀ ਦਸਵੀਂ। ਇਕ ਬਿਨ ਦੂਸਰ ਸੋਨਾ ਚਿਨਾਰ। ਭੰਜਨ ਘੜਨ ਸਮਰੱਥ ਸਦਾ ਪ੍ਰਭ, ਜਾਣਤ ਹੈ ਕਰਤਾਰ। ਇਕ ਬਿਨ ਦੂਸਰ ਸੋਨਾ ਚਿਨਾਰ।
ਭੰਜਨ ਘੜਨ ਸਮਰੱਥ ਸਦਾ ਪ੍ਰਭ, ਜਾਣਤ ਹੈ ਕਰਤਾਰ। ਰਹਾਉ। ਕਹਾ ਭਇਓ ਜੋ ਅਤ ਹਿਤ ਚਿਤ ਕਰ, ਬਹੁ ਬਿਧ ਸਿਲਾ ਪੁਜਾਈ। ਪ੍ਰਾਨ ਥਕਿਓ ਪਾਹਿਨ ਕਹੈ ਪਰਸਤ, ਕਛ ਕਰ ਸਿਧ ਨਾ ਆਈ। ਅਛਤ ਧੂਪ ਦੀਪ ਅਰਪਤ ਹੈ, ਪਾਹਨ ਕਛੂ ਨਾ ਖਹਿ। ਤਾ ਮੈਂ ਕਹਾਂ ਸਿੱਧ ਹੈ ਰੇ ਜੜ, ਤੋਹੇ ਕਛੂ ਬਰ ਦਹਿ। ਜੋ ਜੀ ਜੋਤ ਜੋ ਜਿਹ ਜੋਤ, ਤੋ ਦੇਤ ਕਛੂ ਤੋਹੇ। ਮਨ ਬਚ ਕਰਮ ਵਿਚਾਰ। ਕੇਵਲ ਏਕ ਸਰਨ ਸੁਆਮੀ ਬਿਨ, ਜੋ ਨਹਿ ਕਤਹਿ ਉਧਾਰ। ਜੋ ਜਹ ਹੋਤ ਤਉ ਦੇਤ ਕਛੂ ਤੋਹੇ, ਮਨ ਬਚ ਕਰਮ ਵਿਚਾਰ। ਕੇਵਲ ਏਕ ਸਰਨ ਸੁਆਮੀ ਬਿਨ, ਜੋ ਨਹਿ ਕਤਹਿ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।